ਕਹਿੰਦੇ ਨੇ ਇਮਾਨਦਾਰੀ ਦਾ ਯੁੱਗ ਖਤਮ ਹੋ ਗਿਆ, ਪਰ ਅੱਜ ਜੋ ਵਾਪਰਿਆ ਉਸਨੇ ਸਾਬਿਤ ਕਰ ਦਿੱਤਾ ਕਿ ਸੱਚਾਈ ਅਜੇ ਵੀ ਸਭ ਤੋਂ ਵੱਡੀ ਤਾਕਤ ਹੈ। ਇਹ ਕਹਾਣੀ ਹੈ ਇੱਕ ਛੋਟੇ ਪਿੰਡ ਦੇ ਗਰੀਬ ਮੁੰਡੇ ਗੁਰਸ਼ੇਰ ਦੀ, ਜੋ ਪੜ੍ਹਨ ਲਿਖਣ ਵਿੱਚ ਤਾਂ ਕਮਾਲ ਨਹੀਂ ਸੀ, ਪਰ ਇੱਕ ਗੱਲ ਉਸਦੇ ਦਿਲ ਵਿੱਚ ਹਮੇਸ਼ਾ ਸੀ, ਇਮਾਨਦਾਰੀ। ਗੁਰਸ਼ੇਰ ਆਪਣੇ ਘਰ ਦਾ ਖਰਚ ਚਲਾਉਣ ਲਈ ਦਿਨ ਰਾਤ ਮਿਹਨਤ ਕਰਦਾ ਸੀ। ਉਹ ਇੱਕ ਦੁਕਾਨ ਤੇ ਦਿਹਾੜੀਦਾਰ ਕੰਮ ਕਰਦਾ ਸੀ। ਘਰ ਵਿੱਚ ਮਾਂ ਬਿਮਾਰ ਸੀ, ਦਵਾਈਆਂ ਲਈ ਵੀ ਪੈਸੇ ਘੱਟ ਪੈਂਦੇ ਸਨ, ਪਰ ਗੁਰਸ਼ੇਰ ਕਦੇ ਵੀ ਕਿਸੇ ਦਾ ਹੱਕ ਨਹੀਂ ਖਾਂਦਾ ਸੀ। ਇੱਕ ਦਿਨ ਸਵੇਰੇ ਜਦੋਂ ਉਹ ਕੰਮ ਤੇ ਜਾ ਰਿਹਾ ਸੀ, ਰਸਤੇ ਵਿੱਚ ਉਸਨੂੰ ਇੱਕ ਚਮਕਦਾ ਹੋਇਆ ਪਰਸ ਮਿਲਿਆ। ਗੁਰਸ਼ੇਰ ਨੇ ਖੋਲ੍ਹਿਆ, ਅੰਦਰ ਨਕਦੀ ਤੇ ਬੰਡਲ, ਕਾਰਡ, ਆਈਡੀ ਅਤੇ ਇੱਕ ਪਾਸਪੋਰਟ ਸੀ। ਉਹ ਸੋਚਦਾ ਹੈ, ਇਹ ਤਾਂ ਕਿਸੇ ਬਹੁਤ ਅਮੀਰ ਬੰਦੇ ਦਾ ਲੱਗਦਾ, ਮਾਂ ਦੀ ਦਵਾਈ ਵੀ ਲੈਣੀ ਹੈ, ਪਰ ਨਹੀਂ, ਇਹ ਮੇਰਾ ਨਹੀਂ। ਉਹ ਪਰਸ ਆਪਣੇ ਛੋਟੇ ਬੈਗ ਵਿੱਚ ਰੱਖਦਾ ਹੈ ਅਤੇ ਫੈਸਲਾ ਕਰਦਾ ਹੈ, ਮੈਂ ਮਾਲਕ ਨੂੰ ਲੱਭ ਕੇ ਇਹ ਵਾਪਸ ਕਰ ਦੇਵਾਂਗਾ। ਗੁਰਸ਼ੇਰ ਬਹੁਤ ਲੋਕਾਂ ਨੂੰ ਪੁੱਛਦਾ ਹੈ, ਆਈਡੀ ਤੇ ਲਿਖਿਆ ਐਡਰੈਸ ਚੈੱਕ ਕਰਦਾ ਹੈ। ਘੰਟਿਆਂ ਲੱਗ ਜਾਂਦੇ ਹਨ, ਪਰ ਅਖੀਰ ਉਹ ਇੱਕ ਵੱਡੇ ਸ਼ਹਿਰ ਘਰ ਦੇ ਗੇਟ ਤੇ ਪਹੁੰਚਦਾ ਹੈ। ਗਾਰਡ: ਕਿਸ ਨੂੰ ਮਿਲਣਾ ਹੈ? ਗੁਰਸ਼ੇਰ: ਸਰ ਜੀ ਦਾ ਪਰਸ ਮਿਲਿਆ ਸੀ, ਮੈਂ ਵਾਪਸ ਦੇਣ ਆਇਆ ਹਾਂ। ਗਾਰਡ ਰਾਹੀਂ ਉਸ ਨੂੰ ਅੰਦਰ ਲਿਜਾਇਆ ਜਾਂਦਾ ਹੈ। ਮਾਲਕ ਵਿਕਰਮ ਸਿੰਘ, ਇੱਕ ਵੱਡਾ ਬਿਜ਼ਨਸਮੈਨ, ਚਿਹਰੇ ਤੇ ਤਣਾਅ। ਵਿਕਰਮ: ਇਹ ਪਰਸ ਮੇਰਾ, ਮੈਂ ਤਾਂ ਸੋਚ ਲਿਆ ਸੀ ਕਿ ਸਭ ਖਤਮ ਹੋ ਗਿਆ। ਬੇਟਾ, ਤੈਨੂੰ ਜੋ ਚਾਹੀਦਾ ਹੈ ਲੈ ਲੈਂਦਾ, ਤੂੰ ਤਾਂ ਮੇਰੀ ਜਾਨ ਬਚਾਈ। ਗੁਰਸ਼ੇਰ ਹੌਲੀ ਗੱਲ ਕਰਦਾ, ਸਰ, ਇਹ ਮੇਰਾ ਨਹੀਂ ਸੀ, ਇਸ ਲਈ ਵਾਪਸ ਦੇਣ ਆਇਆ ਹਾਂ। ਵਿਕਰਮ ਸਿੰਘ ਦੀਆਂ ਅੱਖਾਂ ਵਿੱਚ ਹੈਰਾਨੀ। ਇੱਕ ਸਮੇਂ ਵਿੱਚ ਉਹ ਸੋਚਦਾ ਹੈ, ਇਸ ਲੜਕੇ ਨੇ ਚੋਰੀ ਨਹੀਂ ਕੀਤੀ, ਜਦਕਿ ਘਰ ਦੀ ਹਾਲਤ ਵੀ ਕਮਜ਼ੋਰ ਹੈ। ਵਿਕਰਮ ਸਿੰਘ ਖੁਸ਼ ਹੋ ਕੇ ਕਹਿੰਦਾ ਹੈ, ਤੇਰੇ ਵਰਗੇ ਇਮਾਨਦਾਰ ਲੋਕ ਬਹੁਤ ਘੱਟ ਹੁੰਦੇ ਹਨ। ਮੈਂ ਤੈਨੂੰ ਨੌਕਰੀ ਦੇਣਾ ਚਾਹੁੰਦਾ ਹਾਂ ਮੇਰੀ ਕੰਪਨੀ ਵਿੱਚ। ਤੂੰ ਆਪਣੀ ਮਾਂ ਦੀ ਦਵਾਈ, ਆਪਣਾ ਘਰ, ਸਭ ਕੁਝ ਠੀਕ ਕਰ ਲਵੇਂਗਾ। ਗੁਰਸ਼ੇਰ ਹੈਰਾਨ, ਖੁਸ਼। ਉਸਦੀ ਮਿਹਨਤ ਤੇ ਇਮਾਨਦਾਰੀ ਨੇ ਉਸਦੇ ਨਸੀਬ ਰੌਸ਼ਨ ਕਰ ਦਿੱਤੀ। ਕਹਾਣੀ ਖਤਮ ਹੁੰਦੀ ਹੈ ਗੁਰਸ਼ੇਰ ਦੀ ਮੁਸਕਰਾਹਟ ਨਾਲ। ਨੌਕਰੀ ਮਿਲਦੀ ਹੈ, ਮਾਂ ਦੀ ਦਵਾਈਆਂ ਚੱਲ ਪੈਂਦੀਆਂ ਹਨ ਤੇ ਜ਼ਿੰਦਗੀ ਵਿੱਚ ਇੱਕ ਨਵੀਂ ਰੌਸ਼ਨੀ ਆ ਜਾਂਦੀ ਹੈ। ਇਮਾਨਦਾਰੀ ਭਾਵੇਂ ਤੁਰੰਤ ਇਨਾਮ ਨਾ ਦੇਵੇ, ਪਰ ਸਹੀ ਵੇਲੇ ਸਹੀ ਤਰੀਕੇ ਨਾਲ ਤੁਹਾਡੀ ਜ਼ਿੰਦਗੀ ਬਦਲ ਜ਼ਰੂਰ ਦਿੰਦੀ ਹੈ। ਜੇ ਕਹਾਣੀ ਚੰਗੀ ਲੱਗੀ ਹੋਵੇ, ਇਮਾਨਦਾਰੀ ਦੀ ਤਾਕਤ, ਤੇ ਆਪਣੇ ਵਿਚਾਰ ਕਮੈਂਟ ਵਿੱਚ ਲਿਖੋ।